ਭਾਰਤੀ ਆਰਮੀ ਨੇ ਚੰਗਾ ਖਾਸਾ ਤਕੜਾ ਜਵਾਬ ਇਸ ਦਾ ਦਿੱਤਾ। ਪਾਕਿਸਤਾਨ ਜਿੱਥੇ ਪਹਿਲਾਂ ਸੀਜ਼ ਫਾਇਰ ਤੇ ਸਮਝੌਤੇ ਤੇ ਸਹਿਮਤੀ ਜਤਾ ਗਿਆ ਤੇ ਬਾਅਦ ਦੇ ਵਿੱਚ 2-3 ਘੰਟਿਆਂ ਬਾਅਦ ਹੀ ਅਟੈਕ ਕਰਨੇ ਸ਼ੁਰੂ ਕਰਤੇ। ਜੰਮੂ ਤੋਂ ਇਹ ਅਟੈਕ ਸ਼ੁਰੂ ਹੁੰਦੇ ਹੁੰਦੇ ਪੰਜਾਬ ਤੱਕ ਆਏ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਕਰ ਦਿੱਤਾ ਗਿਆ। ਜੀ ਹਾਂ, ਦੱਸ ਕਿ ਬਲੈਕ ਆਊਟ ਕਰ ਦਿੱਤਾ ਗਿਆ, ਚਾਹੇ ਫਾਜ਼ਿਲਕਾ ਅਬੋਹਰ ਏਰੀਆ ਹੋਵੇ, ਫਿਰੋਜ਼ਪੁਰ ਵਾਲਾ ਏਰੀਆ ਹੋਵੇ, ਫਰੀਦਕੋਟ ਵਾਲਾ ਏਰੀਆ ਹੋਵੇ ਜਾਂ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਅੰਮ੍ਰਿਤਸਰ, ਸਾਰੇ ਕਿਤੇ ਬਲੈਕ ਆਊਟ ਬਲੈਕ ਆਊਟ ਹੈ, ਕੁਝ ਵੀ ਦਿਖਾਈ ਨਹੀਂ ਦੇ ਰਿਹਾ। ਔਰ ਨਾਲ ਦੀ ਨਾਲ ਮੈਂ ਕਹੂੰਗਾ ਦਵਿੰਦਰ, ਦਿਖਾਈ ਚਲੋ ਪਿੱਛੇ ਕਿਸ ਪ੍ਰਕਾਰ ਘੁੱਪ ਹਨੇਰਾ ਛਾਇਆ ਹੋਇਆ। ਦੇਖੋ, ਤੁਹਾਨੂੰ ਕੁਝ ਵੀ ਇੱਥੇ ਨਜ਼ਰ ਨਹੀਂ ਆ ਰਿਹਾ ਹੋਣਾ, ਇੰਨਾ ਜ਼ਿਆਦਾ ਹਨੇਰਾ, ਇੰਨਾ ਜ਼ਿਆਦਾ ਜਿਹੜਾ ਤੁਸੀਂ ਦੇਖੋ ਕਿਸ ਪ੍ਰਕਾਰ ਘਟੀਆ ਹਰਕਤ ਪਾਕਿਸਤਾਨ ਨੇ ਜਿਹੜੀ ਕੀਤੀ ਹੈ, ਬਹੁਤ ਜ਼ਿਆਦਾ ਇਸ ਦਾ ਬੁਰਾ ਅੰਜਾਮ ਭੁਗਤਣਾ ਪੈ ਸਕਦਾ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਜਿਹੜਾ ਫਾਜ਼ਿਲਕਾ ਦੇ ਵਿੱਚ ਹੈ, ਫਾਜ਼ਿਲਕਾ ਦੇ ਵਿੱਚ ਵੀ ਡਰੋਨ ਦੇਖਿਆ ਗਿਆ ਔਰ ਦੂਜੇ ਪਾਸੇ ਬਠਿੰਡਾ ਦੇ ਵਿੱਚ ਉੱਚੀ ਉੱਚੀ ਸਾਇਰਨ ਵੱਜ ਰਹੇ ਨੇ ਤੇ ਡੇਰਾ ਬਾਬਾ ਨਾਨਕ ਚ ਵੀ ਬਲੈਕ ਆਊਟ ਹੈ, ਮੋਗਾ ਦੇ ਵਿੱਚ ਵੀ ਬਲੈਕ ਆਊਟ ਆ। ਤੁਸੀਂ ਗੱਲ ਨੂੰ ਸਮਝੋ।